ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਆਓ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਗੁਰੂ ਰਾਮਦਾਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਤੋਂ ਬੋਲ ਰਹੀ ਹਾਂ। ਸਿੱਖਣ ਦਾ ਢੰਗ ਸਿੱਖੀਏ, Learn how to learn ਨਾਦ। ਪੰਜਾਬ ਦੇ ਬੌਧਿਕ ਵਿਕਾਸ ਦੇ ਲਈ ਅਪਣਾਈਏ ਨਾਦ। ਸਿੱਖਣ ਦੇ ਤਿੰਨ ਢੰਗ ਸਿੱਖੀਏ, Learn how to learn. N, notes ਲਈਏ। ਆਸਕ, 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 ਸਵਾਲ ਪੁੱਛੀਏ। ਡਿਸਕਸ, ਵਿਚਾਰੀਏ। ਨਾਦ ਕੀ ਹੈ? ਸੰਨ 1999 ਦੀ ਵਿਸਾਖੀ ਸਮੇਂ ਇੱਕ ਵੀ ਸਿੱਖ ਅਨਪੜ੍ਹ ਨਹੀਂ ਸੀ। ਮੁਗਲ ਹਾਕਮਾਂ ਦੀਆਂ ਖੁਫੀਆ ਰਿਪੋਰਟਾਂ ਦੇ ਅਨੁਸਾਰ ਪੰਜਾਬ ਦੇ ਮਿਆਦਕ ਦੇਸ਼ ਮਿਆਰ ਦੇਸ਼ ਵਿਦੇਸ਼ਾਂ ਨਾਲੋਂ ਬਹੁਤ ਜ਼ਿਆਦਾ ਉੱਚੇ ਹੁੰਦੇ ਸਨ। ਅੱਜ ਅਸੀਂ ਵੀ ਵੱਡਾ ਸੋਚਣਾ ਹੈ, ਵੱਡੀਆਂ ਖੋਜਾਂ ਕਰਨੀਆਂ ਹਨ, ਵੱਡੇ ਅਫਸਰ ਬਣ ਕੇ ਦਿਖਾਉਣਾ ਹੈ। ਇਸ ਲਈ ਜ਼ਰੂਰੀ ਹੈ ਕਿ ਸਾਡੇ ਬੌਧਿਕ ਪੱਧਰ ਦਾ ਵਿਕਾਸ ਹੋਵੇ। ਅਸੀਂ ਸਾਰੇ ਸਿੱਖੀਏ ਕਿ ਸਿੱਖਣ ਦਾ ਢੰਗ ਕੀ ਹੈ, Learn how to learn it. ਇਸ ਦਾ ਇੱਕ ਸਭ ਤੋਂ ਸੌਖਾ ਤਰੀਕਾ ਨਿਕਲ ਕੇ ਆਇਆ ਹੈ ਨਾਦ, means note making, ask, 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 discuss. ਪਹਿਲਾ ਨੁਕਤਾ ਐਨ ਦਾ ਭਾਵ ਹੈ ਨੋਟਸ ਲੈਣਾ। ਕਿਤੋਂ ਵੀ ਕੋਈ ਚੰਗੀ ਗੱਲ ਸਾਨੂੰ ਸਿੱਖਣ ਨੂੰ ਮਿਲੇ, ਅਸੀਂ ਉਸ ਨੂੰ ਸਿੱਖ ਲਈਏ। ਗੁਰੂ ਨਾਨਕ ਦੇਵ ਜੀ ਦੇ ਕੋਲ ਹਰ ਵੇਲੇ ਕਲਮ ਤੇ ਪੋਥੀ ਹੁੰਦੀ ਸੀ। ਜਦੋਂ ਵੀ ਉਹ ਕੋਈ ਸ਼ਬਦ ਉਚਾਰਨ ਕਰਦੇ, ਪੋਥੀ ਵਿੱਚ ਲਿਖ ਲੈਂਦੇ ਸਨ। ਉਦਾਸੀਆਂ ਦੌਰਾਨ ਮਿਲੀ ਭਗਤਾਂ ਦੀ ਬਾਣੀ ਵੀ ਉਸ ਵਿੱਚ ਦਰਜ ਕਰ ਲੈਂਦੇ ਸਨ। ਪੁਰਾਤਨ ਸਿੰਘਾਂ ਦੇ ਕੋਲ ਜਿੱਥੇ ਸ਼ਸਤਰ ਹੁੰਦੇ ਸਨ, ਉੱਥੇ ਨਾਲ ਹੀ ਹਰ ਵੇਲੇ ਇੱਕ ਬਸਤਾ ਹੁੰਦਾ ਸੀ, ਜਿਸ ਵਿੱਚ ਉਹਨਾਂ ਕੋਲ ਕਿਤਾਬਾਂ, ਕਾਗਜ਼ ਤੇ ਕਲਮ ਹੁੰਦੀ ਸੀ। ਜਦ ਵੀ ਸਮਾਂ ਮਿਲਦਾ ਸੀ, ਉਹ ਪੜ੍ਹਦੇ ਲਿਖਦੇ ਰਹਿੰਦੇ ਸਨ। ਗਿਆਨ ਵਿੱਚ ਆਪਣੇ ਵਿੱਚ ਵਾਧਾ ਕਰਦੇ ਰਹਿੰਦੇ ਸਨ। ਨਿਹੰਗ ਸਿੰਘ ਇਸ ਬਸਤੇ ਨੂੰ ਆਪਣੇ ਨੂੰ ਖਜ਼ਾਨਾ ਕਹਿੰਦੇ ਸਨ। ਯਾਦ ਰੱਖੀਏ ਅਸੀਂ ਕਿ ਕਲਮ ਤੇ ਕਾਗਜ਼ ਵੀ ਇੱਕ ਸਾਡਾ ਵਿਰਸਾ ਹੈ, ਜਿਸ ਨੂੰ ਆਪਣੇ ਅੱਜ ਕੱਲ੍ਹ ਦੇ ਲੋਕੀ ਭੁੱਲ ਗਏ ਹਨ। ਨੋਟਸ ਲੈਣ ਦਾ ਪਹਿਲਾ ਲਾਭ ਇਹ ਹੋਵੇਗਾ ਕਿ ਕਥਾ, ਲੈਕਚਰ, ਕੀਰਤਨ ਸੁਣਦਿਆਂ ਸਾਡਾ ਧਿਆਨ ਉਸ ਚੀਜ਼ ਵੱਲ ਵੱਧ ਜਾਵੇਗਾ ਤੇ ਵੱਧ ਲੱਗਣ ਲੱਗੇਗਾ। ਦੂਜਾ, ਸਾਡੀ ਸੋਚ ਦੀ ਉਡਾਰੀ ਹੋਰ ਉੱਚੀ ਹੋ ਜਾਵੇਗੀ, ਨਵੇਂ ਵਿਚਾਰ ਆਉਣਗੇ। ਤੀਜਾ, ਸਾਡੀ ਯਾਦ ਸ਼ਕਤੀ ਵਧੇਗੀ, ਚੰਗੀਆਂ ਲਿਖੀਆਂ ਗੱਲਾਂ ਸਦਾ ਲਈ ਕੋਲ ਰਹਿਣਗੀਆਂ, ਮਾੜੇ ਵਹਿਮਾਂ ਭਰਮਾਂ ਤੋਂ ਦੂਰ ਰਹਾਂਗੇ। ਚੌਥਾ, ਅਸੀਂ ਆਪਣੇ ਸਿੱਖੇ ਅਤੇ ਸਾਂਭੇ ਗਿਆਨ ਨੂੰ ਬਾਰ-ਬਾਰ ਪੜ੍ਹ ਕੇ ਤਜੋ-ਤਾਜ਼ਾ, ਤਰੋ-ਤਾਜ਼ਾ ਕਰਦੇ ਰਹਾਂਗੇ ਤੇ ਉਸਨੂੰ ਭੁੱਲਾਂਗੇ ਨਹੀਂ। ਇੰਝ ਅਸੀਂ ਗਿਆਨ ਰੂਪੀ ਇੱਕ ਅਸਲ ਅਮੀਰ ਬਣ ਜਾਵਾਂਗੇ। ਨੋਟ ਟੇਕਿੰਗ ਦੇ ਨਾਲ ਅਸੀਂ ਨੋਟ ਮੇਕਿੰਗ ਵੀ ਜ਼ਰੂਰ ਕਰੀਏ। ਇਸ ਦਾ ਇੱਕ ਬਹੁਤ ਹੀ ਅਹਿਮ ਤਰੀਕਾ ਹੈ ਗਿਆਨ ਗੋਲਕ ਬਣਾਉਣਾ।
ਸਾਰਿਆਂ ਨੇ ਗੋਲਕ ਤਾਂ ਆਮ ਸੁਣੀ ਹੋਏਗੀ, ਪਰ ਆਮ ਗੋਲਕ ਤੇ ਗਿਆਨ ਗੋਲਕ ਵਿੱਚ ਬਹੁਤ ਜ਼ਿਆਦਾ ਫਰਕ ਹੈ। ਆਮ ਗੋਲਕ ਦੇ ਵਿੱਚੋਂ ਅਸੀਂ ਪੈਸੇ ਨਿਕਾਲਦੇ ਹਾਂ ਤੇ ਨਿਕਲਦੇ ਹਨ ਤੇ ਪਰ ਗਿਆਨ ਗੋਲਕ ਦੇ ਵਿੱਚ ਗਿਆਨ ਨਿਕਲਦਾ ਹੈ, ਗਿਆਨ ਪੈਦਾ ਹੁੰਦਾ ਹੈ। ਗਿਆਨ ਗੋਲਕ ਇੱਕ ਅਜਿਹੀ ਕਾਪੀ ਜਾਂ ਡਾਇਰੀ ਹੈ ਜਿਸ ਵਿੱਚ ਲਏ ਗਏ ਨੋਟਸ ਨੂੰ ਦੁਬਾਰਾ ਸੋਧ ਕੇ ਸਾਫ਼-ਸਾਫ਼ ਦਰਜ ਕੀਤਾ ਜਾਂਦਾ ਹੈ। ਦੂਜਾ ਨੁਕਤਾ ਹੈ ਨਾਦ ਦਾ ਪੁੱਛਣਾ, means asking. Ask, ask, ask. ਪੁੱਛੋ, ਪੁੱਛੋ, ਪੁੱਛੋ। ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ ਇੱਕ ਦੋ ਨਹੀਂ ਸਗੋਂ ਅਨੇਕਾਂ ਸਵਾਲ ਹਨ, ਜਿਵੇਂ ਕੇਤਿਆ ਕਰਮ ਭੂਮੀ ਮੇਰੇ ਕੇਤੇ, ਕੇਤੇ ਤੂੰ ਉਪਦੇਸ, ਜਾਂ ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਸਪਸ਼ਟ ਹੈ ਕਿ ਸਿੱਖਣ ਲਈ ਅਤੇ ਬੌਧਿਕ ਵਿਕਾਸ ਦੇ ਲਈ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ। ਵਿਦਿਆਰਥੀ ਕਈ ਵਾਰ ਕਲਾਸ ਵਿੱਚ ਜਾਂ ਬਾਹਰ ਹਰ ਵੇਲੇ ਜਗਿਆਸੂ ਬਣ ਕੇ ਸਵਾਲ ਪੁੱਛਣ। ਅਧਿਆਪਕਾਂ ਲਈ ਜ਼ਰੂਰੀ ਹੈ ਕਿ ਸਵਾਲ ਜਵਾਬ ਦਾ ਭਾਵ ਹੈ ਕੁਐਸਚਨ ਆਨਸਰ ਰਾਹੀਂ ਪੜ੍ਹਾਉਣਾ। ਪਰ ਤੁਸੀਂ ਸੋਚ ਰਹੇ ਹੋਵੋਗੇ ਕਿ ਤਿੰਨ ਵਾਰ ਪੁੱਛੋ, ਪੁੱਛੋ, ਪੁੱਛੋ ਕਿਉਂ ਕਿਹਾ ਹੈ? ਪਹਿਲਾ ਆਸਕ ਹੈ ਜਾਣਨ ਲਈ, ਆਸਕਿੰਗ ਟੂ ਨੋ। ਦੂਸਰਾ ਆਸਕ ਹੈ ਕਨਫਰਮ ਕਰਨ ਲਈ, ਹੋਰ ਜਾਣਕਾਰੀ ਲੈਣ ਲਈ। ਤੀਸਰਾ ਆਸਕ ਹੈ ਮਿਲੇ ਜਵਾਬ ਵਿੱਚੋਂ ਸਵਾਲ ਕਰਨਾ, ਆਸਕ ਕੁਐਸਚਨ, ਕੁਐਸਚਨ ਦਾ ਆਨਸਰ। ਪਰ ਸੰਗਤ ਜੀ, ਬੜੀ ਵਾਰ ਸਾਨੂੰ ਪੁੱਛਣ ਦਾ ਡਰ ਹੁੰਦਾ ਹੈ। ਕਲਾਸਰੂਮ ਹੋਵੇ ਜਾਂ ਸੰਗਤ ਦਾ ਕੋਈ ਇਕੱਠ, ਅਸੀਂ ਅਕਸਰ ਹੀ ਸਵਾਲ ਕਰਨ ਤੋਂ ਝੱਕ ਜਾਂਦੇ ਹਾਂ। ਇਹ ਡਰ ਅਸੀਂ ਕਿਵੇਂ ਦੂਰ ਹੋਵੇ ਸਾਡਾ? ਛੋਟੇ-ਛੋਟੇ ਸਟੈਪਸ ਤੋਂ ਸ਼ੁਰੂ ਕਰੀਏ। ਅਸੀਂ ਲੋਕਾਂ ਬਾਰੇ ਨਹੀਂ ਸੋਚਣਾ ਕਿ ਜੇ ਅਸੀਂ ਕੋਈ ਸਵਾਲ ਕਰਾਂਗੇ ਤੇ ਉਹ ਸਾਡਾ ਬਾਅਦ ਵਿੱਚ ਮਜ਼ਾਕ ਉਡਾਉਣਗੇ। ਕਦੇ ਨਾ ਘਬਰਾਈਏ ਕਿ ਕੋਈ ਕੀ ਕਹਿ ਰਿਹਾ ਹੈ। ਜਦ ਕੋਈ ਸਵਾਲ ਪੁੱਛੇ ਤਾਂ ਉਸਨੂੰ ਹੋਰ ਹੱਲਾਸ਼ੇਰੀ ਦਈਏ। ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਵਾਲ ਪੁੱਛਣ ਦੀ ਆਦਤ ਪਾਉਣ। ਅਧਿਆਪਕ ਵੀ ਸਵਾਲ ਪੁੱਛਣ ਨੂੰ ਉਤਸ਼ਾਹਿਤ ਕਰਨ। ਯਾਦ ਰੱਖੀਏ, ਜੋ ਨਾ ਪੁੱਛੇ ਰਹਿ ਜਾਏ ਪਿੱਛੇ। ਜਿਹੜਾ ਨਾ ਪੁੱਛੇ ਉਹ ਰਹਿ ਜਾਏ ਹਮੇਸ਼ਾ ਪਿੱਛੇ। ਨਾਦ ਦਾ ਇੱਕ ਅਹਿਮ ਤੇ ਅਖੀਰਲਾ ਤੀਜਾ ਨੁਕਤਾ ਹੈ ਡੀ, ਭਾਵ ਡਿਸਕਸ ਕਰਨਾ, ਵਿਚਾਰ ਕਰਨਾ। ਮਹਾਨ ਕੋਸ਼ਾਂ ਦੇ ਅਨੁਸਾਰ ਵਿਚਾਰ ਦਾ ਭਾਵ ਹੈ ਅਸਲੀਅਤ ਤੱਕ ਪਹੁੰਚਣ ਦੀ ਕਿਰਿਆ। ਬਾਣੀ ਪੜ੍ਹਨੀ, ਸੁਣਨੀ, ਗਾਇਨ ਕਰਨੀ, ਕੰਠ ਕਰਨੀ, ਅਰਥ ਕਰਨੇ, ਪਰ ਸਭ ਤੋਂ ਉੱਪਰ ਹੈ ਵਿਚਾਰ ਕਰਨੀ। ਇੰਜ ਸਿਧਾਂਤ ਸਪਸ਼ਟ ਵੀ ਹੁੰਦਾ ਹੈ ਤੇ ਦ੍ਰਿੜ ਵੀ। ਜਦ ਅਸੀਂ ਵਿਚਾਰ ਕਰਦੇ ਹਾਂ, ਸਾਡੇ ਆਈਡੀਆਜ਼ ਐਕਸਚੇਂਜ ਹੁੰਦੇ ਹਨ, ਸੋਚ ਦਾ ਵਿਕਾਸ ਹੁੰਦਾ ਹੈ ਤੇ ਸਾਡੀ ਕਮਿਊਨੀਕੇਸ਼ਨ ਸਕਿੱਲ ਦੇ ਵਿੱਚ ਵੀ ਹੋਰ ਜ਼ਿਆਦਾ ਵਾਧਾ ਹੁੰਦਾ ਹੈ। ਸੋ ਆਓ ਅਸੀਂ ਵੀ ਸਾਰੇ ਨਾਦ ਰਾਹੀਂ ਸਿੱਖਣ ਦਾ ਢੰਗ ਸਿੱਖੀਏ, ਨੋਟਸ ਲਈਏ, ਗਿਆਨ ਗੋਲਕ ਵਿੱਚ ਵਾਧਾ ਕਰੀਏ, ਸਵਾਲ ਪੁੱਛੀਏ, ਵਿਚਾਰਾਂ ਕਰੀਏ। ਸਿੱਖ ਹਰ ਵੇਲੇ ਕੁਝ ਨਾ ਕੁਝ ਨਵਾਂ ਸਿੱਖਦਾ ਰਹਿੰਦਾ ਹੈ। ਖਾਲਸਾ ਪੰਥ ਦੀਆਂ ਵਿਦਿਅਕ ਪ੍ਰਫੁੱਲਤਾਂ ਲਈ ਇਹ ਪੰਜ ਸ ਅਪਣਾਈਏ। ਪਹਿਲਾ ਹੈਗਾ ਹੈ Sehaj Paath, ਦੂਜਾ ਸੈਲਫ ਸਟੱਡੀ, ਤੀਜਾ ਸਕਿੱਲਸ, ਚੌਥਾ ਸਕਾਲਰਸ਼ਿਪ ਤੇ ਪੰਜਵਾਂ ਸ਼ੇਅਰਿੰਗ। ਕਿੱਲੇ ਵੇਚ ਕੇ, ਕਰਜ਼ੇ ਲੈ ਕੇ ਵਿਦੇਸ਼ਾਂ ਵਿੱਚ ਨਾ ਰੁਲੀਏ, ਸਗੋਂ ਵਜ਼ੀਫੇ ਲੈ ਕੇ ਪੜ੍ਹਾਈ ਕਰੀਏ ਤੇ ਮਾਣ ਵੀ ਹਾਸਲ ਕਰੀਏ।
ਹਰ ਸਿੱਖ ਦੀ ਜੇਬ ਵਿੱਚ ਹਰ ਵੇਲੇ ਇੱਕ ਛੋਟੀ ਡਾਇਰੀ ਤੇ ਪੈੱਨ ਜ਼ਰੂਰ ਹੋਣਾ ਚਾਹੀਦਾ ਹੈ। ਨਾਦ ਦੇ ਇਹਨਾਂ ਤਿੰਨ ਢੰਗਾਂ ਨੂੰ ਅਪਣਾ ਲਈਏ ਤੇ ਛੇਤੀ ਹੀ ਅਸੀਂ ਆਪਣੇ ਵਿੱਦਿਅਕ ਪ੍ਰਫੁੱਲਤਾ ਦੇ ਵਿਰਸੇ ਨੂੰ ਸਾਂਭ ਲਵਾਂਗੇ ਤੇ ਮੁੜ ਤੋਂ ਸਾਡੇ ਬੌਧਿਕ ਪੱਧਰ ਦਾ ਵਿਕਾਸ ਹੋ ਜਾਏਗਾ। ਯਾਦ ਰੱਖੀਏ, Future belong to Sikhism. ਭਵਿੱਖ ਸਿੱਖਾਂ ਦਾ ਹੈ, ਸਿੱਖਾਂ ਵਾਲਿਆਂ ਦਾ ਹੈ ਤੇ ਸਿੱਖਣ ਵਾਲਿਆਂ ਦਾ ਹੈ। 96 ਕਰੋੜੀ ਖਾਲਸਾ ਹੋਣਾ ਹੀ ਹੋਣਾ ਹੈ। ਨਾਦ ਇਸ ਤੱਕ ਪਹੁੰਚਣ ਦੀ ਇੱਕ ਬਹੁਤ ਅਹਿਮ ਪੌੜੀ ਹੈ। ਪ੍ਰਣ ਕਰੀਏ, ਗੁਰੂ ਬਖਸ਼ਿਸ਼ ਰਾਹੀਂ ਪੰਥ ਲਈ ਅਸੀਂ ਕੁਝ ਵੱਡਾ ਕਰਨਾ ਹੈ, ਵੱਡਾ ਬਣਨਾ ਹੈ ਤੇ ਨੋਬਲ ਇਨਾਮ ਜਿੱਤਣੇ ਹਨ। ਨਾਦ ਨਾਲ ਆਵਾਂਗੇ ਵਿਸਮਾਦ। ਧੰਨਵਾਦ। ਮੈਂ ਇਹ ਸਪੀਚ ਰਾਜਪਾਲ ਸਰ Sehaj Paath ਦੇ YouTube channel ਤੋਂ ਸੁਣੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।